ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ, ਆਸ਼ੀਸ਼ ਦੇਵੇ। ਸੋ ਅੱਜ ਅਸੀਂ ਸਿੱਖਾਂਗੇ ਵਚਨ ਦੇ ਵਿੱਚੋਂ ਪੁਰਾਣੇ ਸਮੇਂ ਦੀ ਦੁਨੀਆ ਨੂੰ ਪਰਮੇਸ਼ਰ ਨੇ ਜਲ ਪਰਲੋ ਦੇ ਨਾਲ ਕਿਉਂ ਮਾਰਿਆ, ਕੀ ਉਹਨਾਂ ਨੇ ਗਲਤੀ ਕੀਤੀ ਕਿ ਖੁਦਾ ਨੇ ਪੂਰੀ ਜੋ ਵੀ ਸ੍ਰਿਸ਼ਟੀ ਬਣਾਈ ਸੀ, ਇਨਸਾਨ ਨੂੰ ਬਣਾਇਆ ਸੀ, ਹਰ ਇੱਕ ਚੀਜ਼ ਬਣਾਈ ਸੀ, ਕਿਉਂ ਉਹਨੇ ਖੁਦਾ ਨੇ ਪਾਣੀ ਦੇ ਨਾਲ ਨਾਸ਼ ਕਰਕੇ ਤੇ ਉਹਨਾਂ ਲੋਕਾਂ ਨੂੰ ਮਾਰਿਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ 40 ਦਿਨ ਤੇ 40 ਰਾਤ ਮੀਂਹ ਵਰਾ ਕੇ ਉਹਨਾਂ ਨੂੰ ਪਾਣੀ ਦੇ ਵਿੱਚ ਮਾਰਿਆ। ਹਾਲੇਲੂਇਆ। ਕਿਉਂ ਮਾਰਿਆ? ਅਸੀਂ ਵੇਖਾਂਗੇ, ਪੜਾਂਗੇ ਵਚਨ ਉਤਪਤੀ ਦੀ ਕਿਤਾਬ ਉਹਦਾ 6 ਬਾਬ ਉਹਦੀ 5 ਆਇਤ ਵਿੱਚ ਲਿਖਿਆ, ਫਿਰ ਯਹੋਵਾ ਨੇ ਵੇਖਿਆ ਕਿ ਆਦਮੀ ਦੀ ਬੁਰਿਆਈ ਧਰਤੀ ਦੇ ਉੱਤੇ ਵੱਧ ਗਈ ਹੈ, ਉਹਨਾਂ ਦੇ ਮਨ ਵਿੱਚ ਪੈਦਾ ਹੋਣ ਵਾਲਾ ਹਰੇਕ ਵਿਚਾਰ ਬੁਰਿਆਈ ਦੇ ਨਾਲ ਭਰਿਆ ਹੁੰਦਾ ਹੈ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਧਰਤੀ ਨੂੰ ਵੇਖਿਆ, ਇਹ ਧਰਤੀ ਮੈਂ ਇਹਨਾਂ ਨੂੰ ਵਸਣ ਦੇ ਲਈ ਦਿੱਤੀ ਹੈ, ਕਿਉਂਕਿ ਪ੍ਰਭੂ ਨੇ ਕਿਹਾ ਸੀ ਆਦਮ ਤੇ ਹਵਾ ਨੂੰ ਵਧੋ ਫੁੱਲੋ ਤੇ ਧਰਤੀ ਨੂੰ ਭਰ ਦਿਓ। ਪਰ ਉਹਨਾਂ ਲੋਕਾਂ ਨੇ ਧਰਤੀ ਦੇ ਉੱਤੇ ਕੀ ਕੀਤੀ? ਬੁਰਿਆਈ। ਧਰਤੀ ਦੇ ਉੱਤੇ ਉਹਨਾਂ ਨੇ ਇਹੋ ਜਿਹੇ ਕੰਮ ਕੀਤੇ ਜਿਹੜੇ ਉਹ ਜਿੰਦਾ ਖੁਦਾ ਨੂੰ ਚੰਗੇ ਨਹੀਂ ਲੱਗੇ। ਕਿਉਂਕਿ ਅੱਗੇ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਨੇ ਕਿਹਾ ਕਿ ਉਹਨਾਂ ਦੇ ਜਿਹੜੇ ਮਨ ਦੇ ਖਿਆਲ ਆ ਨਾ, ਉਹ ਇੰਨੇ ਬੁਰੇ ਹੋ ਗਏ ਆ, ਉਹਨਾਂ ਦੀਆਂ ਕਾਮਨਾ ਇੰਨੀਆਂ ਬੁਰੀਆਂ ਹੋ ਗਈਆਂ ਨੇ ਕਿ ਜਿੱਦਾਂ ਦੇ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਉਂਦੇ ਨਾ, ਫਿਰ ਉਹ ਉਦਾਂ ਹੀ ਕਰਦੇ ਆ। ਵੇਖੋ, ਲੋਕ ਕੀ ਕਰਦੇ ਸੀ ਕਿ ਇੱਕ ਦੂਜੇ ਦਾ ਖੂਨ ਖਰਾਬਾ, ਇੱਕ ਦੂਜੇ ਨੂੰ ਮਾਰਦੇ ਸੀ, ਇੱਕ ਦੂਜੇ ਨੂੰ ਉਹ ਕੁੱਟਦੇ ਸੀ, ਭਾਵ ਕਿ ਜਨਾਨੀਆਂ ਦੇ ਨਾਲ ਗਲਤ ਕੰਮ ਕਰਦੇ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਖੁਦਾ ਨੇ ਵੇਖਿਆ ਕਿ ਇਹ ਮੇਰੇ ਤੋਂ ਦੂਰ ਹੁੰਦੇ ਜਾਂਦੇ ਆ, ਉਹਨਾਂ ਨੇ ਆਪਣੇ ਲਈ ਕੀ ਬਣਾ ਲਏ? ਵੇਖੋ, ਇਹ ਸਾਰੇ ਕੰਮ ਉਹ ਕਰ ਲਏ, ਉਹਨਾਂ ਨੇ ਆਪਣੇ ਵੱਖੋ ਵੱਖ ਬੁੱਤ ਬਣਾ ਕੇ ਤੇ ਖੜੇ ਕਰ ਲਏ। ਆਪੋ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੇ ਪੂਜਾ, ਹਰ ਇੱਕ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੇ ਰੱਬ ਬਣਾ ਕੇ ਤੇ ਉਹਨਾਂ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਹਾਲੇਲੂਇਆ। ਇਸ ਕਰਕੇ ਖੁਦਾ ਨੇ ਧਰਤੀ ਦੇ ਉੱਤੇ ਵੇਖਿਆ ਕਿ ਧਰਤੀ ਦੇ ਲੋਕ ਹੁਣ ਬੁਰਿਆਈ ਦੇ ਨਾਲ ਭਰ ਗਏ ਨੇ। ਵਚਨ ਦੇ ਵਿੱਚ ਲਿਖਿਆ ਪਰਮੇਸ਼ਰ ਨੇ 40 ਦਿਨ ਤੇ 40 ਰਾਤ ਧਰਤੀ ਦੇ ਉੱਤੇ ਮੀਂਹ ਨੂੰ ਵਰਾਇਆ। ਤੇ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੂੰ ਇੱਕ ਉਹਦਾ ਦਾਸ ਦੇ ਉੱਤੇ ਉਹਦੀ ਨਜ਼ਰ ਗਈ ਜਿਸ ਦਾ ਨਾਂ ਹੀ ਨੂਹ। ਪ੍ਰਭੂ ਨੇ ਨੂਹ ਨੂੰ ਕਿਹਾ ਕਿ ਮੈਂ ਇਹ ਦੁਨੀਆ ਨੂੰ ਖਤਮ ਕਰਨ ਵਾਲਾ ਆ, ਪਰ ਤੂੰ ਤੇ ਤੇਰਾ ਘਰਾਣਾ ਬਚਾਏ ਜਾਓਗੇ। ਇਸ ਲਈ ਖੁਦਾ ਨੇ ਉਹਨੂੰ ਕਿਹਾ ਕਿ ਤੂੰ ਕਿਸ਼ਤੀ ਬਣਾ ਕਿ ਜਦੋਂ ਪਾਣੀ ਆਵੇ ਤੇ ਤੂੰ ਉਹਦੇ ਵਿੱਚ ਚੜ੍ਹ ਜਾਵੀਂ। ਹਾਲੇਲੂਇਆ, ਹਾਲੇਲੂਇਆ। ਪਰ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਜਦੋਂ ਨਾਸ਼ ਕੀਤਾ, ਫਿਰ ਵੀ ਪ੍ਰਭੂ ਨੇ 7 ਦਿਨ ਉਹ ਕਿਸ਼ਤੀ ਦਾ ਦਰਵਾਜ਼ਾ ਖੋਲ੍ਹ ਕੇ ਰੱਖਿਆ ਵੀ ਚੱਲ ਅੱਜ ਵੀ ਕੋਈ ਸੁਣਦਾ ਆ, ਅੱਜ ਵੀ ਕੋਈ ਸੁਣਦਾ ਆ, ਅੱਜ ਵੀ ਕੋਈ ਮੰਨ ਲਊਗਾ ਨੂਹ ਦੀ ਗੱਲ। ਪਰ ਵਚਨ ਦੇ ਵਿੱਚ ਲਿਖਿਆ ਉਹਨਾਂ ਲੋਕਾਂ ਨੇ ਨੂਹ ਦੀ ਗੱਲ ਨਹੀਂ ਮੰਨੀ, ਉਹਨਾਂ ਲੋਕਾਂ ਨੇ ਨੂਹ ਦੀ ਇੱਕ ਵੀ ਗੱਲ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ। ਵੇਖੋ, ਖੁਦਾ ਦਿਆਲੂ ਹੈ। ਪ੍ਰਭੂ ਨੇ ਫਿਰ ਵੀ 7 ਦਿਨ ਕਿਸ਼ਤੀ ਦਾ ਦਰਵਾਜ਼ਾ ਖੋਲ੍ਹ ਕੇ ਰੱਖਿਆ ਤੇ ਜਦੋਂ 7 ਦਿਨਾਂ ਦੇ ਬਾਅਦ ਵੀ ਕੋਈ ਕਿਸ਼ਤੀ ਦੇ ਵਿੱਚ ਨਹੀਂ ਆਇਆ ਤੇ ਵਚਨ ਦੇ ਵਿੱਚ ਲਿਖਿਆ ਖੁਦਾ ਨੇ ਉਹ ਦਰਵਾਜ਼ੇ ਨੂੰ ਬੰਦ ਕਰ ਦਿੱਤਾ ਤੇ ਫਿਰ ਪੂਰੀ ਧਰਤੀ ਦੇ ਉੱਤੇ 40 ਦਿਨ ਤੇ 40 ਰਾਤ ਮੀਂਹ ਪੈਂਦਾ ਰਿਹਾ ਤੇ ਖੁਦਾ ਨੇ ਪਰਬਤ ਵੀ ਪਾਣੀ ਦੇ ਨਾਲ ਢੱਕ ਦਿੱਤੇ। ਮੰਨ ਲਾ ਕਿ ਵਚਨ ਦੇ ਵਿੱਚ ਲਿਖਿਆ ਕਿ 15 ਹੱਥ ਉੱਚਾ ਪਾਣੀ ਪਹਾੜਾਂ ਦੇ ਉੱਤੋਂ ਵੀ ਕਰ ਦਿੱਤਾ, ਕਿ ਭਾਵ ਕਿ ਇੱਕ ਵੀ ਸਰੀਰ ਨਾ ਬਚੇ। ਤੇ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਆਪਣੇ ਬੰਦੇ ਨੂਹ ਨੂੰ ਕਿਸ਼ਤੀ ਦੇ ਵਿੱਚ ਬਿਠਾ ਕੇ ਤੇ ਉਹਨੂੰ ਸੇਫ ਜਗ੍ਹਾ ਤੇ ਰੱਖਿਆ, ਭਾਵ ਕਿ ਉਹਨੂੰ ਬਚਾ ਲਿਆ। ਇਹ ਹੀ ਵੇਖੋ ਦੁਨੀਆ ਦੀ ਬੁਰਿਆਈ। ਤੇ ਵੇਖੋ, ਜਦੋਂ ਅਸੀਂ ਵਚਨ ਨੂੰ ਪੜ੍ਹਦੇ ਹਾਂ, ਅੱਗੇ ਵਚਨ ਨੂੰ ਪੜ੍ਹਦੇ ਹਾਂ, ਮੱਤੀ ਦੀ ਅੰਜੀਲ ਉਹਦਾ 15 ਬਾਬ ਉਹਦੀ 19 ਆਇਤ ਵਿੱਚ ਲਿਖਿਆ, ਕਿਉਂਕਿ ਬੁਰੇ ਖਿਆਲ, ਖੂਨ, ਹਰਾਮਕਾਰੀ, ਵਿਭਚਾਰ, ਚੋਰੀਆਂ, ਝੂਠੀਆਂ ਗਵਾਹੀਆਂ, ਨਿੰਦਿਆ ਦਿਲ ਦੇ ਵਿੱਚੋਂ ਨਿਕਲਦੇ ਨੇ। ਵੇਖੋ, ਇਹ ਪ੍ਰਭੂ ਯੀਸ਼ੂ ਮਸੀਹ ਨੇ ਵੀ ਹੁਣ ਨਵੇਂ ਨੇਮ ਦੇ ਵਿੱਚ ਕਿਹਾ, ਕਿਉਂਕਿ ਅੱਜ ਵੀ ਵੇਖੋ, ਅੱਜ ਵੀ ਦੁਨੀਆ ਦੇ ਵਿੱਚ ਇਹੀ ਚੀਜ਼ਾਂ ਚੱਲ ਰਹੀਆਂ ਨੇ। ਅੱਜ ਵੀ ਦੁਨੀਆ ਨੇ ਪੂਰੀ ਧਰਤੀ ਨੂੰ ਆਪਣੇ ਮਨ ਦੇ ਖਿਆਲਾਂ ਦੇ ਨਾਲ, ਸੋਚਾਂ ਨੇ ਖਰਾਬ ਕਰਕੇ ਰੱਖਿਆ ਹੈ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਵੀ ਕਿਹਾ, ਵੇਖੋ ਕਿ ਇਨਸਾਨ ਜੇ ਕੋਈ ਮਾਸ ਖਾਂਦਾ ਆ, ਜੇ ਕੋਈ ਆਂਡੇ ਖਾ ਲੈਂਦਾ, ਉਹਦੇ ਨਾਲ ਉਹਦੇ ਸਰੀਰ ਦੇ ਵਿੱਚ ਕੋਈ ਵੀ ਫਰਕ ਨਹੀਂ ਪੈਂਦਾ। ਫਰਕ ਕਿਹਦੇ ਨਾਲ ਪੈਂਦਾ ਆ? ਕਿਉਂਕਿ ਪ੍ਰਭੂ ਨੇ ਕਿਹਾ ਮੱਤੀ 15 ਦੀ 19 ਦੇ ਵਿੱਚ, ਕਿਉਂਕਿ ਬੁਰੇ ਖਿਆਲ ਜਿਹੜੇ ਇਨਸਾਨ ਦੇ ਦਿਲ ਵਿੱਚ ਆਉਂਦੇ ਨੇ, ਖੂਨ ਜਿਹੜੇ ਇੱਕ ਦੂਜੇ ਦੇ ਉਹ ਖੂਨ ਕਰਦਾ ਆ, ਹਰਾਮਕਾਰੀ ਜਿਹੜੀਆਂ ਜਨਾਨੀਆਂ ਨਾਲ ਇੱਕ ਦੂਜੇ ਦੇ ਨਾਲ ਹਰਾਮਕਾਰੀ ਕਰਦਾ ਆ, ਵਿਭਚਾਰ, ਝੂਠੀਆਂ ਗਵਾਹੀਆਂ, ਇਹ ਸਭ ਪ੍ਰਭੂ ਨੇ ਕਿਹਾ ਦਿਲ ਵਿੱਚੋਂ ਨਿਕਲਦੇ ਨੇ ਤੇ ਇਹ ਇਨਸਾਨ ਨੂੰ ਬੁਰਾ ਕਰਦੇ ਨੇ। ਹਾਲੇਲੂਇਆ, ਹਾਲੇਲੂਇਆ। ਵੇਖੋ, ਤਾਂ ਹੀ ਪ੍ਰਭੂ ਨੇ ਕਿਹਾ ਕਿ ਜੇ ਬੰਦਾ ਕੋਈ ਇਹੋ ਜਿਹੀਆਂ ਚੀਜ਼ਾਂ ਖਾ ਲੈਂਦਾ, ਕੋਈ ਮਾਸ ਖਾ ਲੈਂਦਾ, ਮੀਟ ਖਾ ਲੈਂਦਾ, ਇਹਦੇ ਨਾਲ ਇਨਸਾਨ ਦਾ ਸਰੀਰ ਦਾ ਆਤਮਾ, ਉਹਨੂੰ ਕੋਈ ਵੀ ਫਰਕ ਨਹੀਂ ਪੈਂਦਾ। ਫਰਕ ਪੈਂਦਾ ਆ ਜਿਹੜੀਆਂ ਆ ਵਿਭਚਾਰ, ਚੋਰੀਆਂ, ਝੂਠੀਆਂ ਗਵਾਹੀਆਂ, ਨਿੰਦਿਆ, ਚੁਗਲੀ, ਇੱਕ ਦੂਜੇ ਦਾ ਖੂਨ ਖਰਾਬਾ, ਜਿਹੜਾ ਦਿਲ ਦੇ ਵਿੱਚੋਂ ਬੁਰੇ ਖਿਆਲ ਨਿਕਲਦੇ, ਇਹ ਪ੍ਰਭੂ ਨੇ ਕਿਹਾ ਬੰਦੇ ਦੇ ਜੀਵਨ ਨੂੰ ਖਰਾਬ ਕਰਦੇ ਨੇ, ਜਨਾਨੀ ਦੇ ਜੀਵਨ ਨੂੰ ਖਰਾਬ ਕਰਦੇ ਨੇ। ਵੇਖੋ, ਫਿਰ ਪ੍ਰਭੂ ਨੇ ਵੀ ਕਿਹਾ, ਪ੍ਰਭੂ ਨੇ ਕਿਹਾ ਅੱਗੇ ਜਦੋਂ ਅਸੀਂ ਵਚਨ ਪੜ੍ਹਦੇ ਹਾਂ 24, ਮੱਤੀ ਦੀ ਇੰਜੀਲ 24 ਦੀ 37 ਵਿੱਚ ਪ੍ਰਭੂ ਨੇ ਕਿਹਾ, ਜਿਸ ਤਰ੍ਹਾਂ ਨੂਹ ਦੇ ਦਿਨ ਸਨ, ਮਨੁੱਖ ਦੇ ਪੁੱਤਰ ਦਾ ਵੀ ਆਉਣਾ ਉਸੇ ਤਰ੍ਹਾਂ ਹੋਵੇਗਾ। ਵੇਖੋ, ਪ੍ਰਭੂ ਨੇ ਕਿਹਾ ਕਿ ਜਿੱਦਾਂ ਨੂਹ ਦੇ ਦਿਨਾਂ ਦੇ ਵਿੱਚ ਲੋਕ ਖਾਂਦੇ ਪੀਂਦੇ, ਵਿਆਹ ਕਰਦੇ, ਸ਼ਾਦੀਆਂ ਕਰਦੇ ਸੀ, ਕੋਈ ਚਿੰਤਾ ਨਹੀਂ, ਆਰਾਮ ਦੇ ਨਾਲ ਬੁੱਤ ਪ੍ਰਸਤੀ ਕਰਦੇ ਸੀ, ਆਪਣੇ ਘਰ ਬਣਾਉਂਦੇ ਸੀ, ਖਾਂਦੇ ਪੀਂਦੇ ਸੀ, ਤੇ ਪ੍ਰਭੂ ਨੇ ਕਿਹਾ ਉਸੇ ਤਰ੍ਹਾਂ ਵੀ ਮੇਰਾ ਵੀ ਆਉਣਾ ਹੋਵੇਗਾ। ਵੇਖੋ, ਅੱਜ ਵੀ ਲੋਕ ਉਹੀ ਕੰਮ ਕਰ ਰਹੇ ਨੇ। ਅੱਜ ਵੀ ਲੋਕਾਂ ਦੇ ਬੁਰੇ ਵਿਚਾਰ, ਬੁਰੇ ਖਿਆਲ, ਖੂਨ ਖਰਾਬੇ, ਵਿਭਚਾਰ, ਅੱਜ ਵੀ ਨੌਜਵਾਨ ਮੁੰਡੇ ਕੁੜੀਆਂ ਜਿਹਦਾ ਜੀ ਕਰਦਾ ਜਿਹਦੇ ਨਾਲ ਵਿਆਹ ਕਰਵਾ ਰਹੇ ਨੇ। ਅੱਜ ਵੀ ਉਹੀ ਬੁਰਿਆਈ ਧਰਤੀ ਦੇ ਉੱਤੇ ਵੱਧ ਗਈ ਹੈ। ਅੱਜ ਵੀ ਹਰੇਕ ਜਿਹੜੇ ਇਨਸਾਨ ਦਾ ਖਿਆਲ ਆ, ਉਹ ਬੁਰਾ ਹੁੰਦਾ ਜਾ ਰਿਹਾ ਹੈ। ਅੱਜ ਵੀ ਲੋਕ ਖੂਨ, ਇੱਕ ਦੂਜੇ ਨੂੰ ਗੋਲੀ ਮਾਰਨ ਲੱਗਿਆਂ ਇੱਕ ਮਿੰਟ ਨਹੀਂ ਲਾਉਂਦੇ। ਅੱਜ ਵੀ ਇਨਸਾਨ ਇੱਕ ਦੂਜੇ ਨੂੰ ਗਾਲਾਂ ਕੱਢਣ ਦੇ ਵਿੱਚ ਮਿੰਟ ਨਹੀਂ ਲਾਉਂਦੇ। ਅੱਜ ਵੀ ਇਨਸਾਨ ਨੇ ਧਰਤੀ ਦੇ ਉੱਤੇ ਇਹੋ ਜਿਹੀ ਬੁਰਿਆਈ ਕਰਨੀ ਸ਼ੁਰੂ ਕਰ ਦਿੱਤੀ ਆ ਕਿ ਖੁਦਾ ਨੇ, ਪ੍ਰਭੂ ਨੇ ਕਿਹਾ, ਜਿੱਦਾਂ ਨੂਹ ਦੇ ਦਿਨ ਵਿੱਚ ਹੋਵੇਗਾ, ਇਦਾਂ ਹੀ ਮਨੁੱਖ ਦੇ ਦਿਨ ਦਾ ਆਉਣਾ ਵੀ ਹੋਵੇਗਾ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਜਿਸ ਤਰ੍ਹਾਂ ਉਹਨਾਂ ਲੋਕਾਂ ਨੂੰ ਪਤਾ ਨਹੀਂ ਲੱਗਾ ਕਿ ਕਦੋਂ ਧਰਤੀ ਦੇ ਉੱਤੇ ਪਾਣੀ ਆ ਗਿਆ, ਇਸੇ ਤਰ੍ਹਾਂ ਹੁਣ ਵੀ ਪ੍ਰਭੂ ਯੀਸ਼ੂ ਮਸੀਹ ਦੇ ਸਮੇਂ ਤੇ ਅੱਜ ਵਾਲੀ ਦੁਨੀਆ ਦੇ ਨਾਲ ਹੋਵੇਗਾ। ਕਿਉਂ ਹੋਵੇਗਾ? ਕਿਉਂਕਿ ਉਸ ਸਮੇਂ ਵੀ ਵੇਖੋ, ਲੋਕਾਂ ਨੇ ਕਿਹਾ ਕਿ ਪਹਿਲਾਂ ਕਦੇ ਮੀਂਹ ਨਹੀਂ ਆਇਆ ਤੇ ਹੁਣ ਕਦੇ ਮੀਂਹ ਕਿੱਥੋਂ ਮੀਂਹ ਆਵੇਗਾ? ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਪਹਿਲਾਂ ਕਦੇ ਮੀਂਹ ਨਹੀਂ ਪਿਆ, ਸਿਰਫ ਧੁੰਦ ਉੱਠਦੀ ਸੀ ਤੇ ਧਰਤੀ ਨੂੰ ਸਿੰਜਦੀ ਉਸ ਸਮੇਂ ਜਦੋਂ ਖੁਦਾ ਨੇ ਪਾਣੀ ਦੇ ਨਾਲ ਦੁਨੀਆ ਨੂੰ ਮਾਰਿਆ। ਕਿਉਂਕਿ ਲੋਕ ਸੋਚਦੇ ਕਿ ਪਹਿਲਾਂ ਨਹੀਂ ਕਦੀ ਮੀਂਹ ਆਇਆ ਤੇ ਹੁਣ ਕਿੱਦਾਂ ਆਵੇਗਾ। ਵੇਖੋ, ਅੱਜ ਵੀ ਬਹੁਤ ਸਾਰੇ ਲੋਕਾਂ ਨੂੰ ਅਸੀਂ ਜਦੋਂ ਕਹਿੰਦੇ ਆ ਕਿ ਉਹ ਜਿਹੜੀ ਕਿਸ਼ਤੀ ਆ, ਹੁਣ ਅੰਤ ਦੇ ਦਿਨਾਂ ਦੇ ਵਿੱਚ ਜਿਹੜੀ ਕਿਸ਼ਤੀ ਆ, ਜਿਹੜੀ ਨੂਹ ਨੇ ਤਿਆਰ ਕੀਤੀ, ਉਹ ਯੀਸ਼ੂ ਮਸੀਹ ਦੇ ਨਾਂ ਦੀ ਕਿਸ਼ਤੀ ਆ। ਉਹ ਯੀਸ਼ੂ ਮਸੀਹ ਦੇ ਨਾਂ ਦਾ ਕੀ ਆ? ਇੱਕ ਜਹਾਜ਼ ਆ, ਜਿਹਦਾ ਅੱਜ ਤੱਕ ਦਰਵਾਜ਼ਾ ਖੁੱਲ੍ਹ ਕੇ ਰੱਖਿਆ ਹੈ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਉਹ ਕਿਸ਼ਤੀ ਦਾ ਦਰਵਾਜ਼ਾ 7 ਦਿਨ ਖੋਲ੍ਹ ਕੇ ਰੱਖਿਆ। ਅੱਜ ਵੀ ਵੇਖੋ, ਖੁਦਾ ਨੇ ਉਹ ਦਰਵਾਜ਼ਾ, ਯੀਸ਼ੂ ਮਸੀਹ ਦੇ ਨਾਂ ਦਾ ਦਰਵਾਜ਼ਾ ਖੋਲ੍ਹ ਕੇ ਰੱਖਿਆ। ਪ੍ਰਭੂ ਨੇ ਵੀ ਕੀ ਕਿਹਾ ਕਿ ਮੈਂ ਕੀ ਆ? ਸਵਰਗ ਦਾ ਦਰਵਾਜ਼ਾ। ਅੱਜ ਵੀ ਵੇਖੋ, ਸਵਰਗ ਦਾ ਦਰਵਾਜ਼ਾ ਖੁੱਲਿਆ ਹੈ ਤੇ ਅੱਜ ਵੀ ਵੇਖੋ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਦਰਵਾਜ਼ੇ ਦੇ ਵਿੱਚੋਂ ਦੀ ਆਉਣਾ ਨਹੀਂ ਚਾਹ ਰਹੇ। ਵੇਖੋ, ਵਚਨ ਦੇ ਵਿੱਚ ਲਿਖਿਆ ਉਸ ਸਮੇਂ ਖੁਦਾ ਨੇ ਨੂਹ ਨੂੰ ਤੇ ਉਹਦੇ ਪਰਿਵਾਰ ਨੂੰ ਵੀ ਬਚਾਇਆ। ਵੇਖੋ, ਇਹਦਾ ਮਤਲਬ ਇਹ ਨਹੀਂ ਹੈ ਕਿ ਨੂਹ ਨੂੰ, ਉਹਦੇ ਪਰਿਵਾਰ ਨੂੰ ਤੇ ਖੁਦਾ ਨੇ ਬਚਾ ਲਿਆ, ਪਰ ਜਿਨ੍ਹਾਂ ਲੋਕ ਦਰਵਾਜ਼ੇ ਦੇ ਵਿੱਚ ਦੀ ਨਹੀਂ ਆਏ, ਜਿਹੜੇ ਉਹ ਕਿਸ਼ਤੀ ਵਿੱਚ ਨਹੀਂ ਵੜੇ, ਵੇਖੋ ਉਹਨਾਂ ਦੇ ਨਾਲ ਕੁਝ ਵਿਚਾਰੀਆਂ ਜਨਾਨੀਆਂ ਉਹ ਵੀ ਹੋਣੀਆਂ ਆ ਜਿਹੜੀਆਂ ਉਸ ਸਮੇਂ ਜਿਨ੍ਹਾਂ ਦੇ ਪੇਟ ਦੇ ਵਿੱਚ ਬੱਚੇ ਹੋਣੇ ਆ। ਵੇਖੋ, ਉਸ ਸਮੇਂ ਉਹ ਵੀ ਬੱਚੇ ਹੀ ਜਿਹੜੇ ਹੋ ਸਕਦਾ 2 ਸਾਲ ਦੇ ਹੋਣ, ਜਿਹੜੇ ਹੋ ਸਕਦਾ 5 ਸਾਲ ਦੇ ਹੋਣ, ਜਿਹੜੇ 10 ਸਾਲ ਦੇ ਹੋਣ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਦਾ ਗੁੱਸਾ ਉਹਨਾਂ ਦੇ ਉੱਤੇ ਭੜਕਿਆ। ਫਿਰ ਖੁਦਾ ਨੇ ਕਿਸੇ ਦੇ ਉੱਤੇ ਤਰਸ ਨਹੀਂ ਕੀਤਾ। ਕਿਉਂ? ਕਿਉਂਕਿ ਖੁਦਾ ਨੇ ਉਹਨਾਂ ਨੂੰ ਸਮਾਂ ਦਿੱਤਾ, ਖੁਦਾ ਨੇ ਉਹਨਾਂ ਲਈ ਦਰਵਾਜ਼ਾ ਖੋਲ੍ਹ ਕੇ ਰੱਖਿਆ। 100 ਸਾਲ ਬਹੁਤ ਸਮਾਂ ਪ੍ਰਭੂ ਦੇ ਦਾਸ ਨੂਹ ਨੇ ਉਹਨਾਂ ਦੇ ਉੱਤੇ ਪ੍ਰਚਾਰ ਕੀਤਾ ਕਿ ਤਬਾਹੀ ਆਉਣ ਵਾਲੀ ਹੈ, ਤਬਾਹੀ ਆਉਣ ਵਾਲੀ ਹੈ, ਪਰਲੋ ਆਉਣ ਵਾਲੀ ਹੈ। ਪਰ ਵਚਨ ਦੇ ਵਿੱਚ ਲਿਖਿਆ, ਨਾ ਉਹਨਾਂ ਨੇ ਵਿਸ਼ਵਾਸ ਕੀਤਾ, ਨਾ ਉਹਨਾਂ ਦੇ ਬੱਚਿਆਂ ਨੇ ਵਿਸ਼ਵਾਸ ਕੀਤਾ, ਨਾ ਉਹਨਾਂ ਦੀ ਆਉਣ ਵਾਲੀ ਅੰਸ਼ ਨੇ ਵਿਸ਼ਵਾਸ ਕੀਤਾ। ਵੇਖੋ, ਜੇ ਕਾਫੀ ਸਮਾਂ ਲੱਗਾ ਤੇ ਪੀੜ੍ਹੀਆਂ 2, 3, 4, 5 ਅੱਗੇ ਗਈਆਂ ਹੀ ਹੋਣੀਆਂ, ਪਰ ਉਹਨਾਂ ਨੇ ਵਿਸ਼ਵਾਸ ਨਹੀਂ ਕੀਤਾ। ਅੱਜ ਵੀ ਵੇਖੋ, ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਦੁਨੀਆ ਦੇ ਉੱਤੇ ਆਉਣਾ ਆ ਤੇ ਵਚਨ ਦੇ ਵਿੱਚ ਲਿਖਿਆ ਆ ਕਿ ਉਹਦੇ ਅੱਗੇ ਉਹੀ ਖਲੋਊਗਾ ਜਿਹੜਾ ਉਹਦੇ ਨਾਂ ਦੇ ਵਿੱਚ ਹੋਵੇਗਾ, ਜਿਹੜਾ ਉਹਦੇ ਉੱਤੇ ਵਿਸ਼ਵਾਸ ਕਰੇਗਾ, ਜਿਹੜਾ ਉਹਦੇ ਹੁਕਮਾਂ ਦੇ ਉੱਤੇ ਚੱਲੇਗਾ, ਉਹੀ ਉਹਦੇ ਅੱਗੇ ਖਲੋਵੇਗਾ। ਕਿਉਂਕਿ ਪ੍ਰਭੂ ਨੇ ਕਿਹਾ, ਜਿਸ ਤਰ੍ਹਾਂ ਨੂਹ ਦੇ ਦਿਨ ਸਨ, ਇਸੇ ਤਰ੍ਹਾਂ ਮੇਰਾ ਇਸ ਧਰਤੀ ਦੇ ਉੱਤੇ ਆਉਣਾ ਹੋਵੇਗਾ। ਵੇਖੋ, ਉਹਨਾਂ ਲੋਕਾਂ ਨੇ ਕਿਉਂ ਇਹ ਚੀਜ਼ਾਂ ਕੀਤੀਆਂ, ਕਿਉਂ ਉਹਨਾਂ ਨੇ ਪ੍ਰਭੂ ਦਾ ਹੁਕਮ ਨਹੀਂ ਮੰਨਿਆ? ਵੇਖੋ, ਜਦੋਂ ਅਸੀਂ ਰੋਮੀਆਂ ਦੀ ਕਿਤਾਬ ਉਹਦਾ 1 ਬਾਬ ਉਹਦੀ 28 ਆਇਤ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ, ਜਿਵੇਂ ਉਹਨਾਂ ਨੂੰ ਪਰਮੇਸ਼ਰ ਨੂੰ ਆਪਣੀ ਪਛਾਣ ਵਿੱਚ ਰੱਖਣਾ ਚੰਗਾ ਨਾ ਲੱਗਾ, ਉਵੇਂ ਹੀ ਪਰਮੇਸ਼ਰ ਨੇ ਵੀ ਉਹਨਾਂ ਨੂੰ ਮੰਦੀ ਬੁੱਧ ਦੇ ਵੱਸ ਵਿੱਚ ਕਰ ਦਿੱਤਾ ਕਿ ਬੁਰੇ ਕੰਮ ਕਰਨ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਜਿੱਦਾਂ ਉਹਨਾਂ ਨੂੰ ਪਰਮੇਸ਼ਰ ਨੂੰ ਆਪਣੀ ਪਛਾਣ ਦੇ ਵਿੱਚ ਰੱਖਣਾ ਚੰਗਾ ਨਾ ਲੱਗਾ, ਤੇ ਖੁਦਾ ਨੇ ਵੀ ਉਹਨਾਂ ਨੂੰ ਮਾੜੀ ਬੁੱਧ ਦੇ ਵੱਸ ਦੇ ਵਿੱਚ ਕਰ ਦਿੱਤਾ, ਭਾਵ ਕਿ ਸ਼ੈਤਾਨ ਦੇ ਵੱਸ ਦੇ ਵਿੱਚ ਕਰ ਦਿੱਤਾ। ਕਿਉਂ ਕੀਤਾ? ਕਿਉਂਕਿ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਰੱਬ ਬਣਾ ਲਏ, ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਬੁੱਤ ਬਣਾ ਲਏ, ਉਹਨਾਂ ਦੇ ਆਪਣੀ ਮਰਜ਼ੀ ਦੇ ਨਾਲ ਜਿੱਦਾਂ ਉਹਨਾਂ ਦੇ ਦਿਲ ਦੇ ਵਿੱਚ ਆਇਆ ਉੱਦਾਂ ਹੀ ਉਹਨਾਂ ਨੇ ਕੰਮ ਕੀਤੇ, ਉੱਦਾਂ ਹੀ ਉਹਨਾਂ ਨੇ ਭਗਤੀ ਕੀਤੀ, ਤੇ ਖੁਦਾ ਨੇ ਵੀ ਉਹਨਾਂ ਨੂੰ ਮੰਦੀ ਬੁੱਧ ਦੇ ਵੱਸ ਦੇ ਵਿੱਚ ਕਰ ਦਿੱਤਾ ਕਿ ਹਰ ਪ੍ਰਕਾਰ ਦੇ ਉਹ ਗੰਦੇ ਮੰਦੇ ਕਰਨ। ਤੇ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਦਾ ਪਾਪਾਂ ਦਾ ਘੜਾ ਭਰ ਗਿਆ। ਤੇ ਅੱਜ ਵੀ ਵੇਖੋ ਲੋਕ ਉਹੀ ਕੰਮ ਕਰ ਰਹੇ ਆ। ਅੱਜ ਵੀ ਵੇਖੋ ਲੋਕ ਆਪਣੀ ਮਰਜ਼ੀ ਦੇ ਨਾਲ ਹੀ, ਆਪਣੀ ਮਰਜ਼ੀ ਦੇ ਨਾਲ ਰੱਬ ਨੂੰ ਬਣਾਉਣਾ ਚਾਹੁੰਦੇ ਆ। ਵੇਖੋ, ਜਿਸ ਖੁਦਾ ਨੇ ਧਰਤੀ ਨੂੰ ਬਣਾਇਆ, ਜੇ ਅਸੀਂ ਉਹਦੇ ਅੱਗੇ ਝੁਕਾਂਗੇ ਤੇ ਉਹਦੇ ਤੋਂ ਕੀ ਕਰਾਂਗੇ? ਫਿਰ ਬਚ ਜਾਵਾਂਗੇ। ਪਰ ਜੇ ਅਸੀਂ ਉਹਦੇ ਉਲਟ ਹੋ ਕੇ ਚੱਲਾਂਗੇ ਤੇ ਵਚਨ ਦੇ ਵਿੱਚ ਲਿਖਿਆ ਕਿ ਇਸ ਕਰਕੇ ਖੁਦਾ ਨੇ ਉਹਨਾਂ ਨੂੰ ਨੀਚ ਵਾਸਨਾ ਦੇ ਵੱਸ ਵਿੱਚ ਕਰ ਦਿੱਤਾ ਕਿ ਉਹ ਹਰ ਪ੍ਰਕਾਰ ਦੇ ਬੁਰੇ ਕੰਮ ਕਰਨ ਤੇ ਉਹਦੀ ਸਜ਼ਾ ਦੇ ਹੇਠ ਆਉਣ। ਅੱਗੇ ਵਚਨ ਦੇ ਵਿੱਚ ਲਿਖਿਆ, ਜਦੋਂ ਅਸੀਂ ਪਹਿਲਾ ਪਤਰਸ ਉਹਦੀ 3 ਦੀ 20 ਆਇਤ ਵਿੱਚ ਪੜ੍ਹਦੇ ਹਾਂ, ਜਿਹੜੇ ਪਿਛਲੇ ਸਮੇਂ ਅਣਆਗਿਆਕਾਰੀ ਸਨ, ਜਿਸ ਵੇਲੇ ਪਰਮੇਸ਼ਰ ਨੂਹ ਦੇ ਦਿਨਾਂ ਵਿੱਚ ਧੀਰਜ ਨਾਲ ਉਡੀਕ ਕਰਦਾ ਸੀ, ਜਦ ਕਿਸ਼ਤੀ ਤਿਆਰ ਹੁੰਦੀ ਸੀ ਜਿਹਦੇ ਵਿੱਚੋਂ 8 ਜਣੇ ਬਚ ਨਿਕਲੇ ਸਨ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਜਿਹੜੇ ਪਿਛਲੇ ਅਣਆਗਿਆਕਾਰੀ ਸਨ, ਭਾਵ ਕਿ ਜਿਹੜਾ ਆਪਾਂ ਪੜ੍ਹਿਆ ਹੀ ਆ ਪਹਿਲਾਂ ਕਿ ਜਿਨ੍ਹਾਂ ਪਿਛਲੇ ਸਮੇਂ ਦੇ ਵਿੱਚ ਅਣਆਗਿਆਕਾਰੀ ਕੀਤੀ, ਖੁਦਾ ਨੇ ਫਿਰ ਵੀ ਕਿਸ਼ਤੀ ਦਾ ਮੂੰਹ ਖੋਲ੍ਹ ਕੇ ਰੱਖਿਆ, ਪਰ ਲੋਕਾਂ ਨੇ ਕਿਸ਼ਤੀ ਦੇ ਵਿੱਚ ਨਹੀਂ ਆਏ। ਵੇਖੋ, ਅੱਜ ਇਹ ਵਚਨ ਦੇ ਵਿੱਚ ਸਾਨੂੰ ਕੀ ਸਿੱਖਿਆ ਮਿਲਦੀ ਆ? ਕਿ ਇਹ ਸਿੱਖਿਆ ਮਿਲਦੀ ਆ ਕਿ ਜਿਸ ਤਰ੍ਹਾਂ ਨੂਹ ਦੇ ਦਿਨਾਂ ਦੇ ਵਿੱਚ ਲੋਕਾਂ ਨੇ ਅਣਆਗਿਆਕਾਰੀ ਕੀਤੀ ਤੇ ਬੁਰੇ ਖਿਆਲਾਂ ਦੇ ਨਾਲ ਚੱਲੇ, ਇਸੇ ਤਰ੍ਹਾਂ ਹੁਣ ਅਸੀਂ ਨਾ ਚੱਲੀਏ। ਇਸ ਕਰਕੇ ਨਾ ਚੱਲੀਏ ਕਿ ਅਸੀਂ ਬਚਾਏ ਜਾਈਏ, ਸਾਡੇ ਬੱਚੇ ਬਚਾਏ ਜਾਣ, ਸਾਡੀ ਆਉਣ ਵਾਲੀ ਪੀੜ੍ਹੀ ਬਚਾਈ ਜਾਵੇ, ਤਾਂ ਕਿ ਅਸੀਂ ਖੁਦਾ ਦੇ ਨਾਲ ਜੁੜੇ ਰਹੀਏ। ਤੇ ਜਦੋਂ ਅਸੀਂ ਜਾਈਏ ਤੇ ਖੁਦਾ ਸਾਡੇ ਜੀਵਨ ਤੋਂ ਖੁਸ਼ ਹੋ ਕੇ ਤੇ ਕੀ ਦਵੇ? ਬਰਕਤ ਦਵੇ। ਵੇਖੋ, ਵਚਨ ਦੇ ਵਿੱਚ ਲਿਖਿਆ ਬਰਕਤ ਤੇ ਸ਼ਰਾਪ ਉਹਦੇ ਕੋਲ ਆ। ਵੇਖੋ, ਉਹਨਾਂ ਲੋਕਾਂ ਨੇ ਕਹਿਣਾ ਨਹੀਂ ਮੰਨਿਆ ਤੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਖੁਦਾ ਦਾ ਸ਼ਰਾਪ ਲਿਆ। ਹਾਲੇਲੂਇਆ। ਤੇ ਵੇਖੋ, ਹੁਣ ਸਾਡੇ ਕੋਲ ਸਮਾਂ ਆ, ਹੁਣ ਯਿਸੂ ਮਸੀਹ ਦੇ ਉਹ ਦਰਵਾਜ਼ਾ, ਯਿਸੂ ਮਸੀਹ ਦੇ ਨਾਂ ਦੀ ਕਿਸ਼ਤੀ ਦਾ ਦਰਵਾਜ਼ਾ ਖੁੱਲ੍ਹਿਆ ਆ। ਤੇ ਅੱਜ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਮਤਲਬ ਆਪਣੇ ਮਨਾਂ ਨੂੰ ਕਠੋਰ ਕਰਕੇ ਬੈਠੇ ਨੇ। ਵੇਖੋ ਭੈਣ ਭਰਾਓ, ਅੱਜ ਹੀ ਯਿਸੂ ਮਸੀਹ ਦੇ ਨਾਂ ਦੀ ਕਿਸ਼ਤੀ ਦੇ ਵਿੱਚ ਦਾਖਲ ਹੋਵੋ। ਵੇਖੋ, ਤੁਸੀਂ ਬਚਾਏ ਜਾਓਗੇ, ਤੁਹਾਡਾ ਘਰਾਣਾ ਬਚਾਇਆ ਜਾਏਗਾ। ਵੇਖੋ, ਜਿਸ ਖੁਦਾ ਨੇ ਧਰਤੀ ਤੇ ਅਸਮਾਨ ਨੂੰ ਬਣਾਇਆ ਆ, ਉਹੀ ਉਹ ਧਰਤੀ ਦਾ ਤੇ ਅਸਮਾਨ ਦਾ ਤੇ ਸਾਰੀ ਚੀਜ਼ਾਂ ਦਾ ਕਰਤਾ ਤੇ ਧਰਤਾ ਹੈ। ਵਚਨ ਦੇ ਵਿੱਚ ਲਿਖਿਆ, ਉਹਨੇ ਹੀ ਧਰਤੀ ਨੂੰ ਹਵਾ ਦੇ ਵਿੱਚ ਲਟਕਾਇਆ ਹੈ, ਉਹੀ ਧਰਤੀ ਨੂੰ ਮਨੁੱਖ ਨੂੰ ਵਸਾਉਣ ਦੇ ਲਈ ਦਿੰਦਾ ਹੈ। ਵੇਖੋ, ਸਾਰੀ ਧਰਤੀ ਉਹਦੀ ਬਣਾਈ ਹੋਈ ਆ। ਵੇਖੋ, ਜੇ ਸਾਇੰਸ ਦੀ ਗੱਲ ਕਰ ਦੋ ਤੇ ਸਾਇੰਸ ਵੀ ਆਮ ਇਨਸਾਨ ਹੀ ਆ, ਸਾਇੰਸ ਖੁਦਾ ਦਾ ਸਾਹਮਣਾ ਨਹੀਂ ਕਰ ਸਕਦੀ। ਵੇਖੋ, ਬਹੁਤ ਸਾਰੇ ਲੋਕ ਨੇ ਕਿ ਸਾਇੰਸ ਇੱਦਾਂ ਕਹਿੰਦੀ ਹੈ। ਵੇਖੋ, ਸਾਇੰਸ ਕੀ ਕਹਿੰਦੀ? ਜਿੱਦਾਂ ਦੇ ਤੁਸੀਂ ਜੇ ਉੱਦਾਂ ਦੇ ਉਹ ਸਾਇੰਸ ਵਾਲੇ ਆ। ਵੇਖੋ, ਉਹਨਾਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਉਹ ਦਿਮਾਗ ਦੇ ਵਿੱਚ ਉਹਨਾਂ ਦੇ ਪੜ੍ਹਾਈ ਦਾ ਕੀੜਾ ਜ਼ਿਆਦਾ ਵੜ ਜਾਂਦਾ ਹੈ ਤੇ ਉਹ ਫਿਰ ਰੱਬ ਦੇ ਉਲਟ ਹੋ ਕੇ ਕੰਮ ਕਰਦੇ ਨੇ। ਵੇਖੋ, ਪਰ ਵਚਨ ਦੇ ਵਿੱਚ ਲਿਖਿਆ ਕਿ ਜਿਹੜੀ ਇਨਸਾਨ ਦੀ ਬੁੱਧ ਆ, ਉਹ ਪਰਮੇਸ਼ਰ ਦਾ ਕੰਮ ਨਹੀਂ ਕਰਦੀ, ਕਿਉਂਕਿ ਇਨਸਾਨ ਦੀ ਬੁੱਧ ਕੀ ਆ? ਕਿ ਬੁੱਤ ਪ੍ਰਸਤੀ, ਆਪਣੀ ਮਰਜ਼ੀ ਦੇ ਨਾਲ ਖੁਦਾ ਦੇ ਵਚਨਾਂ ਦੇ ਉਲਟ ਚੱਲਣਾ। ਵੇਖੋ, ਉਲਟ ਚੱਲਦੇ ਨੇ। ਉਹ ਕਹਿੰਦੇ ਨੇ ਬੰਦਾ ਬਾਂਦਰ ਤੋਂ ਬਣਿਆ। ਵੇਖੋ, ਬਾਂਦਰ ਤੋਂ ਨਹੀਂ ਬਣਿਆ, ਖੁਦਾ ਨੇ ਇਨਸਾਨ ਨੂੰ ਮਿੱਟੀ ਤੋਂ ਬਣਾਇਆ ਤੇ ਉਹਨੇ ਉਹਦੇ ਵਿੱਚ ਆਪਣੇ ਸਾਹ ਫੂਕ ਕੇ ਤੇ ਜਾਨ ਪਾਈ ਆ। ਅੱਜ ਵੀ ਵੇਖੋ, ਇਨਸਾਨ, ਪ੍ਰਭੂ ਨੇ ਉਹਨੂੰ ਕਿਹਾ ਸੀ ਕਿ ਤੂੰ ਮਿੱਟੀ ਚੋਂ ਨਿਕਲਿਆ ਤੇ ਮਿੱਟੀ ਦੇ ਵਿੱਚ ਹੀ ਜਾਵੇਂਗਾ। ਅੱਜ ਵੀ ਇਨਸਾਨ ਦੱਸੋ, ਜੇ ਮਿੱਟੀ ਵਿੱਚੋਂ ਬਣਦਾ ਹੈ ਸਰੀਰ ਉਹਦਾ, ਤੇ ਫਿਰ ਆਤਮਾ ਖੁਦਾ ਕੋਲ ਚਲ ਜਾਂਦਾ ਹੈ ਤੇ ਮਿੱਟੀ ਦੇ ਵਿੱਚ ਹੀ ਉਹਦਾ ਸਰੀਰ ਮਿਲਦਾ ਹੈ। ਕੋਈ ਦੱਬ ਦਿੰਦਾ, ਕੋਈ ਸਾੜ ਦਿੰਦਾ, ਕੋਈ ਰੋੜ੍ਹ ਦਿੰਦਾ, ਮਿਲਦਾ ਉਹ ਮਿੱਟੀ ਦੇ ਵਿੱਚ ਹੀ ਆ, ਕਿਉਂਕਿ ਖੁਦਾ ਦੇ ਜਿੰਦੇ ਵਚਨ ਨੇ ਜਿਹੜੇ ਉਹਨੇ ਦਿੱਤੇ ਨੇ। ਵੇਖੋ, ਧਰਤੀ ਉਹਦੀ ਆ, ਬਣਾਉਣ ਵਾਲਾ ਉਹ ਹੈ ਤੇ ਫਿਰ ਉਹਦਾ ਹੀ ਹੁਕਮ ਧਰਤੀ ਦੇ ਉੱਤੇ ਚੱਲਣਾ ਹੈ। ਉਹੀ ਸੱਚਾ ਆ ਤੇ ਉਹਨੇ ਹੀ ਸੱਚਾ ਰਹਿਣਾ ਹੈ, ਉਹੀ ਜਿੰਦਾ ਆ ਤੇ ਉਹਨੇ ਜਿੰਦਾ ਰਹਿਣਾ ਹੈ। ਵੇਖੋ, ਹੋਰ ਕੋਈ ਵੀ ਨਹੀਂ ਹੈ। ਹਾਲੇਲੂਇਆ। ਵੇਖੋ, ਅੱਜ ਵੀ ਤੁਹਾਡੇ ਕੋਲ ਸਮਾਂ ਹੈ, ਬਚੋ, ਆਪ ਬਚੋ, ਨਾਲੇ ਆਪਣੇ ਘਰ ਨੂੰ ਬਚਾਓ, ਤੇ ਇਸ ਤਾਂ ਕਿ ਤੁਹਾਡੇ ਜੀਵਨ ਦੇ ਵਿੱਚ ਸੁੱਖ ਦੇ ਦਿਨ ਆਉਣ, ਤੁਸੀਂ ਬਿਮਾਰੀਆਂ ਤੋਂ ਮੁਕਤ ਹੋ। ਅੱਜ ਬਹੁਤ ਸਾਰੇ ਲੋਕ ਵੇਖੋ ਬਿਮਾਰੀਆਂ ਨਾਲ ਲੜ ਰਹੇ ਆ, ਜੂਝ ਰਹੇ ਆ। ਕਿਉਂ? ਕਿਉਂਕਿ ਉਹ ਸ਼ਰਾਪਾਂ ਦੇ ਕਰਕੇ, ਕਿਉਂਕਿ ਉਹ ਖੁਦਾ ਦੇ ਹੁਕਮਾਂ ਦੇ ਅਨੁਸਾਰ ਨਹੀਂ ਚੱਲ ਰਹੇ ਤੇ ਬਿਮਾਰੀਆਂ ਦੇ ਨਾਲ ਲੜ ਰਹੇ ਆ। ਡਾਕਟਰਾਂ ਦੇ ਦਵਾਈਆਂ ਖਾ ਖਾ ਕੇ ਤੇ ਕਿਡਨੀਆਂ ਖਰਾਬ ਕਰ ਲਈਆਂ ਨੇ। ਵੇਖੋ, ਜ਼ਿਆਦਾ ਦਵਾਈ ਖਾਣ ਨਾਲ ਬੰਦੇ ਦੀਆਂ ਕਿਡਨੀਆਂ ਦੇ ਉੱਤੇ ਵੀ ਅਸਰ ਹੁੰਦਾ ਹੈ। ਇਹ ਨਾ ਕਹੋ, ਵੇਖੋ, ਖੁਦਾ ਦੀ ਕਿਰਪਾ ਨੂੰ ਮੰਗੋ। ਜਦੋਂ ਅਸੀਂ ਸਹੀ ਜਿੰਦਾ ਖੁਦਾ ਦੇ ਕਦਮਾਂ ਦੇ ਵਿੱਚ ਆਵਾਂਗੇ, ਸਾਡੇ ਉੱਤੇ ਕਿਰਪਾ ਕਰੂਗਾ, ਸਾਨੂੰ ਤੁਰਨ ਫਿਰਨ ਦੀ ਸ਼ਕਤੀ ਦਊਗਾ, ਸਾਡੇ ਸਰੀਰਾਂ ਦੇ ਵਿੱਚ ਵੀ ਉਹ ਸਾਨੂੰ ਤੰਦਰੁਸਤੀ ਦਊਗਾ। ਇਸ ਕਰਕੇ ਦਊਗਾ ਕਿਉਂਕਿ ਉਹਨੇ ਸਰੀਰ ਨੂੰ ਬਣਾਇਆ ਹੈ ਤੇ ਉਹਨੂੰ ਚੰਗਾ ਕਰਨਾ ਵੀ ਜਾਣਦਾ ਹੈ। ਇਸ ਕਰਕੇ ਵੇਖੋ, ਪ੍ਰਭੂ ਦੇ ਕੋਲੋਂ ਆਓ। ਪ੍ਰਭੂ ਦੇ ਹੱਥ ਅੱਜ ਵੀ ਤੁਹਾਡੇ ਵੱਲ ਨੇ, ਉਡੀਕ ਰਿਹਾ ਹੈ ਤੁਹਾਨੂੰ ਕਿ ਕਦੋਂ ਮੇਰੇ ਬੱਚੇ ਮੇਰੇ ਕੋਲ ਆਉਣਗੇ ਤੇ ਮੈਂ ਇਹਨਾਂ ਨੂੰ ਜੀਵਨ ਦੇਵਾਂਗਾ, ਕਿੱਦਾਂ ਇਹਨਾਂ ਨੂੰ ਮੈਂ ਉਹ ਕਿਸ਼ਤੀ ਦੇ ਵਿੱਚ ਬਿਠਾਵਾਂਗਾ। ਵੇਖੋ, ਤੁਹਾਨੂੰ ਖੁਦਾ ਬਿਠਾਉਣਾ ਚਾਹੁੰਦਾ ਹੈ, ਉਹ ਤੁਹਾਡੇ ਨਾਲ ਪਿਆਰ ਕਰਦਾ ਹੈ, ਉਹ ਤੁਹਾਡੇ ਨਾਲ ਮੁਹੱਬਤ ਕਰਦਾ ਹੈ। ਇਸ ਲਈ ਸਾਰੇ ਜਣੇ ਉਹ ਜਿੰਦਾ ਖੁਦਾ ਦੇ ਕਦਮਾਂ ਦੇ ਵਿੱਚ ਆਓ। ਇਸ ਕਰਕੇ ਆਓ ਕਿ ਤੁਸੀਂ ਬਚਾਏ ਜਾਓ। ਪ੍ਰਭੂ ਤੁਹਾਨੂੰ ਬਰਕਤ ਤੇ ਆਸ਼ੀਸ਼ ਦੇਵੇ। ਆਮੀਨ।